ਰਿਜ਼ਰਵ ਬੈਂਕ ਆਫ ਇੰਡੀਆ ਨੇ 14 ਨਵੰਬਰ ਦੀ ਸ਼ਾਮ ਸਰਕੂਲਰ ਜਾਰੀ ਕਰਕੇ ਡਿਸਟ੍ਰਿਕਟ ਸੈਂਟਰਲ Co-operative bank ਨੂੰ 500 ਅਤੇ 1000 ਦੇ ਨੋਟ ਡਿਪੋਜ਼ਿਟ ਕਰਨ ਤੋਂ ਮਨ੍ਹਾ ਕਰ ਦਿੱਤਾ ਹੈ। ਪੰਜਾਬ ਵਿੱਚ ਅਜਿਹੇ ਬੈਂਕਾਂ ਦੀਆਂ 800 ਤੋਂ ਜ਼ਿਆਦਾ ਬ੍ਰਾਂਚਾਂ ਨੇ, ਜਲੰਧਰ ਵਿੱਚ 72 ਨੇ। ਕੱਲ੍ਹ ਛੁੱਟੀ ਸੀ, ਅੱਜ ਸਵੇਰੇ ਜਦੋਂ ਕਸਟਮਰ ਬੈਂਕ ਪਹੁੰਚੇ ਤਾਂ ਉਹਨਾਂ ਨੂੰ ਇਸ ਬਾਰੇ ਪਤਾ ਲੱਗਿਆ। ਬੈਂਕ ਦੇ ਜ਼ਿਆਦਾਤਰ ਗਾਹਕ ਪਿੰਡਾਂ ਦੇ ਨੇ, ਕਿਸਾਨ ਨੇ। ਬੈਂਕਾਂ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ ਹੈ, ਜਿਸ ਵਿੱਚ ਲਿਖਿਆ ਹੈ ਕਿ 500 ਅਤੇ 1000 ਦੇ ਨੋਟ ਜਮ੍ਹਾਂ ਨਹੀਂ ਹੋਣਗੇ। ਆਰਬੀਆਈ ਨੇ ਪਹਿਲਾਂ ਹੀ ਇਹਨਾਂ ਬੈਂਕਾਂ ਨੂੰ ਕਰੰਸੀ ਐਕਸਚੇਂਜ ਕਰਨ ਤੋਂ ਮਨ੍ਹਾ ਕਰ ਰੱਖਿਆ ਸੀ। ਹੁਣ ਪੈਸੇ ਜਮ੍ਹਾਂ ਕਰਨ ਤੇ ਵੀ ਰੋਕ ਲਗਾ ਦਿੱਤੀ ਗਈ ਹੈ।
ਜਿਸ ਤਰ੍ਹਾਂ ਦੂਸਰੀਆਂ ਬੈਂਕਾਂ ਦੇ ਵਿੱਚ ਪੁਰਾਣੇ ਨੋਟ ਜਿਹੜੇ ਆ, ਉਹ 1000 ਦੇ, 500 ਦੇ ਲਏ ਜਾ ਰਹੇ ਸੀ, ਅੱਜ ਕੱਲ੍ਹ ਤੱਕ ਸਾਡੇ ਕੋਲ ਵੀ ਲਏ ਜਾ ਰਹੇ ਸੀ। ਹੁਣ ਆਰਬੀਆਈ ਨੇ ਚਿੱਠੀ ਜਾਰੀ ਕਰਕੇ ਸਾਡੇ Co-operative bank ਨੂੰ ਹਦਾਇਤ ਕਰ ਦਿੱਤੀ ਆ ਵੀ ਸੁਸਾਇਟੀਆਂ ਦੇ ਕੋਲੋਂ ਪੁਰਾਣਾ ਨੋਟ ਨਹੀਂ ਲੈਣਾ। ਸਾਡੇ ਕੋਲ ਐਤਵਾਰ ਦੇ ਵਿੱਚ ਵੀ ਰਿਕਵਰੀ ਆਈ ਹੋਈ ਆ। ਅਸੀਂ ਹੁਣ ਇਹਨਾਂ ਨੂੰ ਅੱਗ ਲਾਈਏ ਨੋਟਾਂ ਨੂੰ।
ਕੱਲ 14 ਤਰੀਕ ਨੂੰ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਇੱਕ ਸਰਕੂਲਰ ਇਸ਼ੂ ਕਰਕੇ DCC ਬੈਂਕਾਂ, ਮੀਨਜ਼ ਡਿਸਟ੍ਰਿਕਟ ਸੈਂਟਰ Co-operative ਬੈਂਕਾਂ ਨੂੰ 500 ਦੇ ਤੇ 1000 ਦੇ ਨੋਟ ਲੈਣ ਤੋਂ ਜਿਹੜਾ ਉਹ ਮਨ੍ਹਾ ਕਰ ਦਿੱਤਾ ਗਿਆ ਆ। ਔਰ ਇਸ ਦੇ ਨਾਲ ਸਾਡੀ ਜਿਹੜੀ ਆ ਅੱਜ ਤੋਂ ਬੈਂਕਿੰਗ ਜਿਹੜੀ ਅਸੀਂ ਆਪਣੇ ਬ੍ਰਾਂਚਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਔਰ ਸਾਰੇ ਇੰਡੀਆ ਦੇ ਵਿੱਚ ਜਿਹੜਾ ਸਰਕੂਲਰ ਇਸ਼ੂ ਹੋ ਗਿਆ। ਅੱਜ ਤੋਂ ਅਸੀਂ ਜਿਹੜੇ 500 ਤੇ 1000 ਦੇ ਨੋਟ, ਚਾਹੇ ਉਹ ਡਿਪੋਜ਼ਿਟ ਦੀ ਸ਼ਕਲ ਦੇ ਵਿੱਚ ਹੋਣ ਜਾਂ ਉਹ ਰਿਕਵਰੀ ਦੀ ਸ਼ਕਲ ਦੇ ਵਿੱਚ ਹੋਣ, ਅਸੀਂ ਜਿਹੜਾ ਉਹਨਾਂ ਨੂੰ ਐਕਸੈਪਟ ਜਿਹੜੇ ਆ ਉਹ ਨਹੀਂ ਕਰ ਪਾ ਰਹੇ ਅੱਜ।
ਸਹਿਕਾਰੀ ਬੈਂਕਾਂ ਵੱਲੋਂ 500 ਤੇ 1000 ਦੇ ਨੋਟ ਨਾ ਲਏ ਜਾਣ ਕਾਰਨ ਸਭ ਤੋਂ ਵੱਧ ਪਰੇਸ਼ਾਨੀ ਕਿਸਾਨਾਂ ਨੂੰ ਆ ਰਹੀ ਹੈ। ਕਿਸਾਨ ਆਗੂਆਂ ਨੇ ਸਰਕਾਰ ਦੇ ਇਸ ਫੈਸਲੇ ਦੀ ਜੰਮ ਕੇ ਨਿਖੇਧੀ ਕੀਤੀ ਹੈ।
ਕੀ ਗੱਲ ਕਿਉਂ ਕਰਤੇ? ਉਹ ਵੀ ਇੱਕ ਬੈਂਕ ਹੈ, ਬੈਂਕ ਪੈਸੇ ਬੰਦ ਕਿਉਂ ਕਰ ਰਿਹਾ? ਉਹ ਕਿਸਾਨਾਂ ਦਾ ਬੈਂਕ ਹੈ। ਜੇ ਕਿਸਾਨਾਂ ਦੇ ਪੈਸੇ ਲੈਣੇ ਬੰਦ ਕਰਤੇ, ਕਿਸਾਨ ਹੋਰ ਵੀ ਦੁਖੀ ਹੋਣਗੇ।